ਅੱਜ ਕੱਲ੍ਹ ਤਾਂ ਦਲਿਤ ਸ਼ਬਦ ਤੇ ਲੋਕ ਇਤਰਾਜ਼ ਕਰ ਦਿੰਦੇ ਆ, ਪਰ ਦਲਿਤ ਸ਼ਬਦ ਜਿਹੜਾ ਹੈ ਫੂਲੇ ਸਾਹਿਬ ਦਾ ਕੁਆਇਨ ਕੀਤਾ ਹੋਇਆ।
ਹੂੰ ਹੂੰ ਬਹੁਤ ਸਾਰੇ ਲੋਕ ਇਸ ਗੱਲ ਤੋਂ ਵੀ, ਜਦੋਂ ਆਪਾਂ ਇਹ ਗੱਲ ਚੁੱਕਦੇ ਹੈਗੇ ਕਿ ਦਲਿਤ ਸ਼ਬਦ ਆ ਜਿਹੜਾ, ਬਹੁਤ ਸਾਰੇ ਲੋਕਾਂ ਨੂੰ ਇਸ ਦੇ ਉੱਤੇ ਇਤਰਾਜ਼ ਹੈਗਾ, ਬਹੁਤ ਸਾਰੇ ਲੋਕ ਇਤਰਾਜ਼ ਉਠਾਉਂਦੇ ਹੈਗੇ ਆ। ਉਹ ਇਹ ਗੱਲ ਮੰਨਣ ਦੇ ਲਈ ਵੀ ਤਿਆਰ ਨਹੀਂ ਗੇ ਕਿ ਇਹ ਸ਼ਬਦ ਆ ਜਿਹੜਾ ਮਹਾਤਮਾ ਜੋਤੀਬਾ ਰਾਓ ਫੂਲੇ ਨੇ ਇਹ ਘੜਿਆ ਸੀਗਾ। ਚਲੋ ਆਪਾਂ ਇਸ ਗੱਲ ਤੋਂ ਪਾਸੇ ਚੱਲਦੇ ਹੈਗੇ ਆ।
ਨਹੀਂ ਨਹੀਂ, ਕੁਆਇਨਡ ਆ ਉਹਨਾਂ ਦਾ, ਇਹ ਤਾਂ ਹਰ ਕੋਈ ਜਾਣਦਾ।
ਤੁਸੀਂ ਹਾਂ ਜੀ, ਪਰ ਬਹੁਤ ਸਾਰੇ ਲੋਕ ਇਸ ਨੂੰ ਦਬਾਉਂਦੇ ਹੈਗੇ ਆ ਨਾ।
ਦਲਿਤ ਯਾਨੀ ਜਿਹੜਾ ਦੋਵੇਂ ਪੁੜਿਆਂ 'ਚ ਉਹਨਾਂ ਨੇ ਗੁਲਾਮਗਿਰੀ ਨਹੀਂ ਨਾ ਪੜ੍ਹੀ, ਬਾਬਾ ਸਾਹਿਬ ਦੀ ਲਿਖੀ ਹੋਈ ਕਿਤਾਬ ਪੜ੍ਹਨਾ ਜ਼ਰੂਰੀ ਹੈ।
ਜੀ। ਹੂੰ
ਬਾਬਾ ਸਾਹਿਬ ਲਿਖ ਕੇ ਗਏ ਸੀਗੇ ਜਾਤ ਪਾਤ ਦਾ ਬੀਜ ਦਾ ਐਨੀਹਿਲੇਸ਼ਨ ਆਫ ਕਾਸਟ।
ਹੂੰ
ਗੁਲਾਮਗਿਰੀ ਸਾਹਿਬ ਲਿਖਿਆ ਗਿਆ, ਅਸੀਂ ਗੁਲਾਮਾਂ ਦੇ ਗੁਲਾਮ ਹੈ। ਦਲਿਤ ਉਹ ਜੋ ਦੋਵੇਂ ਪੁੜਿਆਂ 'ਚ ਪਿਸਿਆ ਜਾਂਦਾ।
ਹੂੰ
ਇਧਰੋਂ ਅੰਗਰੇਜ਼ ਇਹਨਾਂ ਦੇ ਮਨੂਵਾਦੀ ਅੰਗਰੇਜ਼ਾਂ ਦੇ ਗੁਲਾਮ ਤੇ ਅੱਗੋਂ ਅਸੀਂ ਉਹਨਾਂ ਦੇ ਗੁਲਾਮ। ਅਸੀਂ ਤਾਂ ਦੋਵੇਂ ਪੁੜਿਆਂ 'ਚ ਪਿਸ ਗਏ ਨਾ, ਵੀ ਦਬਿਆ ਕੁਚਲਿਆ ਜੋ ਦਲ ਗਿਆ, ਪੁੜਿਆਂ ਦੇ ਵਿੱਚ ਪਿਸ ਗਿਆ।
ਹੂੰ ਹੂੰ
ਤੇ ਜੇ ਮੈਂ ਦੱਬਿਆ ਕੁਚਲਿਆ ਨਹੀਂ ਹੈਗਾ ਤੇ ਫਿਰ ਮੈਂ ਕਿਹਦੇ ਲਈ ਲੜ ਰਿਹਾ?
ਹੂੰ
ਫਿਰ ਮੈਨੂੰ ਰਿਜ਼ਰਵੇਸ਼ਨ ਦੀ ਕੀ ਲੋੜ ਹੈ ਮੈਨੂੰ? ਜੇ ਮੈਂ ਦੱਬਿਆ ਕੁਚਲਿਆ ਨਹੀਂ ਹੈਗਾ ਤਾਂ ਮੈਂ ਕਿਵੇਂ ਨਾ, ਮੈਂ ਤਾਂ ਦੱਬਿਆ ਕੁਚਲਿਆ ਭਾਈ, ਮੈਂ ਗਰੀਬ ਸਮਾਜ ਦੇ ਗਰੀਬ ਘਰ ਚੋਂ ਆ।
ਹੂੰ
ਰਿਜ਼ਰਵੇਸ਼ਨ ਐਕਚੁਅਲੀ ਰਿਪਰੈਜ਼ੈਂਟੇਸ਼ਨ ਹੈ ਨਾ। ਜੇ ਮੈਂ ਰਿਪਰੈਜ਼ੈਂਟੇਸ਼ਨ ਲੈ ਰਿਹਾ ਤਾਂ ਮੈਂ ਇੱਕ ਪਾਰਟਿਕੂਲਰ ਸੈਕਟ ਚੋਂ ਹਾਂ ਜਿਹਦੇ ਤੇ ਐਟਰੋਸਿਟੀਜ਼ ਹੋਈਆਂ।
ਹੂੰ
ਐਟਰੋਸਿਟੀ ਮਤਲਬ ਜਿਹਦੇ ਤੇ ਜ਼ੁਲਮ ਹੋਇਆ।
ਹੂੰ
ਤੇ ਜੇ ਮੇਰੇ ਤੇ ਜ਼ੁਲਮ ਹੋਇਆ ਮੇਰੇ ਸਮਾਜ ਤੇ, ਤਾਂ ਅਸੀਂ ਦੱਬੇ ਕੁਚਲੇ ਹਾਂ। ਜੇ ਅਸੀਂ ਦੱਬੇ ਕੁਚਲੇ ਨਹੀਂ, ਫਿਰ ਚਲੋ ਭਾਈ ਲੋਕ ਹੋਣਗੇ, ਕੋਈ ਰਾਜਪੂਤ ਹੋਊਗਾ, ਕੋਈ ਪੰਡਤ ਹੋਊਗਾ।
ਨਹੀਂ, ਬਹੁਤ ਸਾਰੇ ਤੁਹਾਨੂੰ ਵਿੱਚੋਂ ਟੋਕ ਰਿਹਾ ਹੈਗਾ, ਮਾਫੀ ਚਾਹੁੰਦਾ ਹੈਗਾ ਪਹਿਲਾਂ ਤਾਂ। ਬਹੁਤ ਸਾਰੇ ਜਿੰਨੇ ਵੀ ਅੰਬੇਡਕਰ ਰਾਈਟਸ ਹੋਏ ਹੈਗੇ ਆ, ਬੜੇ ਥਿੰਕਰ ਹੈਗੇ ਆ, ਬਹੁਤ ਸਾਰੇ ਥਿੰਕਰ ਵੀ ਇਹ ਗੱਲ ਮੰਨਣ ਦੇ ਲਈ ਤਿਆਰ ਨਹੀਂ ਗੇ। ਉਹਨਾਂ ਨੂੰ ਦਲਿਤ ਸ਼ਬਦ ਤੋਂ ਇਤਰਾਜ਼ ਕਿਉਂ ਆ? ਕਿਹੜੀ ਗੱਲੋਂ ਇਤਰਾਜ਼ ਹੈਗਾ? ਅੰਬੇਡਕਰ ਰਾਈਟਸ ਨੂੰ ਕਿਉਂ ਇਤਰਾਜ਼ ਹੈਗਾ?
ਦੇਖੋ, ਫਿਲਾਸਫੀ ਦਾ ਪਹਿਲਾ ਰੂਲ ਹੈ there is no absolute statement.
ਜੀ।
ਕੁਝ ਵੀ ਹਾਂ ਜਾਂ ਨਾ ਨਹੀਂ ਹੁੰਦਾ।
ਹੂੰ
There are many shades of grey between black and white. ਜੇ ਫ- ਕਿਸੇ ਫਿਲਾਸਫਰ ਨੂੰ ਦਲਿਤ ਸ਼ਬਦ ਤੋਂ ਇਤਰਾ- ਇਤਰਾਜ਼ ਹੈ ਤਾਂ ਉਹਦੀ ਸਟੇਟਮੈਂਟਸ ਨੂੰ, ਉਹਦੇ ਬਿਆਨ ਨੂੰ, ਜੋ ਉਹਨੇ ਹਾਈਪੋਥੇਸਿਸ ਬਣਾਈ ਆ, ਉਹਨੇ ਆਪਦੀ ਆਈਡੀਓਲੋਜੀ ਦਾ ਜੋ ਜੋ ਸਾਰ ਕੱਢਿਆ, ਸਭ ਤੋਂ ਪਹਿਲਾਂ ਉਹਨੂੰ ਪੜ੍ਹਨਾ ਜ਼ਰੂਰੀ ਹੈ ਵੀ ਅਕਸਰ ਉਹ ਕਿਉਂ ਨਹੀਂ ਕਹਿਣਾ ਚਾਹੁੰਦਾ।
ਹੂੰ ਜੀ
ਇੱਕੋ ਦਮ ਆਪਾਂ ਕਹਿ ਦਈਏ ਇਹ ਤਾਂ ਬਹੁਤ ਮਾੜਾ ਜੀ, ਇਹਨੇ ਦਲਿਤ ਸ਼ਬਦ ਤੋਂ ਇਤਰਾਜ਼ ਕਰਤਾ। ਨਹੀਂ, ਬਾਬਾ ਸਾਹਿਬ ਸਾਨੂੰ ਯਥਾਰਥ ਸਿਖਾ ਕੇ ਗਏ ਹੈ ਵੀ ਕਿਸੇ ਨੂੰ ਇਦਾਂ ਹੀ ਭੰਡ ਨਹੀਂ ਦੇਣਾ, ਕਿਸੇ ਵੀ ਚੀਜ਼ ਨੂੰ ਇੱਕੋ ਦਮ ਯੈਸ ਨਹੀਂ ਕਰ ਦੇਣੀ, ਇੱਕਦਮ ਨੋ ਨਹੀਂ ਕਰ ਦੇਣੀ।
ਹੂੰ ਹੂੰ
ਕੋਈ ਐਬਸੋਲੂਟ ਸਟੇਟਮੈਂਟ ਹੁੰਦੀ ਨਹੀਂ। ਅਗਰ ਕਿਸੇ ਨੂੰ ਦਲਿਤ ਸ਼ਬਦ ਤੋਂ ਇਤਰਾਜ਼ ਹੈ ਤਾਂ ਉਹ ਨਸ਼ਰ ਕਰੇ ਵੀ ਉਹਨੇ ਕੀ ਹਾਈਪੋਥੇਸਿਸ ਕੱਢੀ ਹੈ ਇਹਦੇ ਪਿੱਛੇ, ਵੀ ਕੁਛ ਨਾ ਕੁਛ ਤਾਂ ਸੋਚਿਆ ਹੋਊਗਾ, ਉਹ ਅੱਗੇ ਦਵੇ।
ਹੂੰ
ਤੇ ਬਾਬਾ ਸਾਹਿਬ ਵੀ ਕਹਿ ਕੇ ਗਏ ਸੀ ਵੀ ਜੇ ਤੁਸੀਂ ਇੱਕ ਆਈਡੀਅਲ ਸੁਸਾਇਟੀ ਚਾਹੁੰਦੇ ਹੋ ਤਾਂ ਨਵੇਂ ਆਈਡੀਆਜ਼ ਆਉਣ ਦਿਓ, ਉਹਦਾ ਮੰਥਨ ਕਰੋ ਤੇ ਉਹਨਾਂ ਦਾ ਮੰਥਨ ਹੋਇਆ ਜਿਹੜਾ ਆਈਡੀਆ ਉਹ ਸਮਾਜ ਦੇ ਹਰ ਕੋਨੇ ਤੱਕ ਪਹੁੰਚੇ।
ਹੂੰ ਹੂੰ
ਹਰ ਕੋਨੇ ਜਦੋਂ ਪਹੁੰਚ ਪਹੁੰਚਣ ਦੇ ਸੋਰਸਿਸ ਹੋਣ, ਜੋ ਹਰ ਕੋਨੇ 'ਚ ਪਹੁੰਚ ਗਿਆ ਫਿਰ ਉਸ ਆਈਡੀਆ ਨੂੰ ਮੰਨੋ।
ਫਿਲਹਾਲ ਦਲਿਤ ਆਈਡੀਆ ਚੱਲ ਰਿਹਾ। ਅਗਰ ਕਿਸੇ ਦਾ ਨਵੀਂ ਕੋਈ ਆਈਡੀਆ ਆ ਰਿਹਾ ਵੀ ਆਪਾਂ ਨੂੰ ਦਲਿਤ ਨਹੀਂ ਕਹਿਣਾ ਚਾਹੀਦਾ, ਆਪਾਂ ਤਾਂ ਪ੍ਰੋਗਰੈਸਿਵਨੈਸ ਵੱਲ ਵੱਧ ਸਕਦੇ ਹਾਂ, ਤਾਂ ਉਹ ਆਪਣੀ ਹਾਈਪੋਥੇਸਿਸ ਨੂੰ ਦੱਸੇ। ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ, ਸੋਸਾਇਟੀ 'ਚੋਂ ਗੱਲ ਫੈਲਾਏ, ਉਹਦਾ ਮੰਥਨ ਹੋਵੇ।
ਹੂੰ
Let the other philosopher thinks about it ਵੀ ਕਿ ਇਹ ਮਤਲਬ ਇਸ ਫਿਲਾਸਫੀ ਨਾਲ ਸਾਨੂੰ ਕੀ ਹੈ। ਇੱਕੋ ਦਮ ਇਤਰਾ ਇਤਰਾਜ਼ ਨਹੀਂ ਕਰਨਾ, ਪਰ ਜਿੰਨਾ ਚਿਰ ਉਹਨਾਂ ਦੀ ਫਿਲਾਸਫੀ ਠੀਕ ਨਹੀਂ ਹੁੰਦੀ, ਤਾਂ ਜੋ ਬਾਬਾ ਸਾਹਿਬ ਤੇ ਫੂਲੇ ਸਾਹਿਬ ਦੀ ਫਿਲਾਸਫੀ ਚੱਲ ਰਹੀ ਹੈ, ਜੋ ਇੱਕ ਤੈਅਸ਼ੁਦਾ ਫਿਲਾਸਫੀ ਹੈ, ਸਾਡੀ ਤੈਅਸ਼ੁਦਾ ਆਈਡੀਓਲੋਜੀ ਹੈ, ਅਸੀਂ ਉਹਦੇ ਤੇ ਪਹਿਰਾ ਦੇਵਾਂਗੇ।
ਜੀ।
ਕਿਉਂਕਿ ਬਾਬਾ ਸਾਹਿਬ ਤਾਂ ਆਪ ਕਹੇ ਗਏ ਕਿਸੇ ਚੀਜ਼ ਨੂੰ ਇਸ ਲਈ ਨਹੀਂ ਮੰਨ ਲੈਣਾ ਕਿਸੇ ਵੱਡੇ ਬੰਦੇ ਨੇ ਲਿਖਤੀ।
ਹੂੰ ਜੀ।
ਆਪਦਾ ਦਿਮਾਗ ਲਾਓ ਭਾਈ, ਹੈ ਨਾ, ਯਥਾਰਥ ਇਹੀ ਹੈ।
ਅੱਛਾ, ਇਹ ਵੀ ਹੈਗਾ ਕਿ ਹਾਂ ਹਾਂ
ਅੱਛਾ, ਮੈਂ ਗੱਲ ਕੰਪਲੀਟ ਕਰਦਾ। ਅਗਰ ਕੋਈ ਕਹਿੰਦਾ ਵੀ ਦਲਿਤ ਨਾ ਕਹੋ, ਚਾਹੇ ਉਹ ਕੋਈ ਵੀ ਗੁੱਟ ਹੈ, ਮੈਨੂੰ ਮੈਂ ਵੈਸੇ ਹੁਣ ਨਾਮ ਨਹੀਂ ਲਵਾਂਗਾ, ਮੈਨੂੰ ਪਤਾ ਉਹ ਕੋਈ ਗੁੱਟ ਨਹੀਂ, ਬਟ ਪ੍ਰੋਬਲਮ ਇਹ ਹੈ ਉਹ ਗੁੱਟਾਂ ਨੇ ਕੋਈ ਚੰਗੀ ਕੋਈ ਥੀਸਿਸ ਇਹ 'ਤੇ ਪੇਸ਼ ਨਹੀਂ ਕੀਤਾ ਅਜੇ ਤੱਕ।
ਹਾਂ
ਇੱਕ ਪ੍ਰੋਪਰ ਥੀਸਿਸ ਪੇਸ਼ ਕਰਨ ਬੈਠਦੇ ਆ, ਸਾਡੇ ਸਮਾਜ 'ਚ ਬੜੇ ਪੀ ਐਚ ਡੀ ਹੋਲਡਰਸ ਆ, ਤੁਸੀਂ ਮੈਂ ਤੁਹਾਨੂੰ ਦੋ ਚਾਰ ਹੋਰ ਨਾਲ ਗਿਣਾ ਦਿੰਦਾ, ਬੈਠਦੇ ਆ, let's think over it ਵੀ ਅਗਰ ਉਹਦੇ ਨਾਲ ਤਰੱਕੀ ਹੁੰਦੀ ਹੈ ਤਾਂ ਉਹ ਵੇਖ ਲਾਂਗੇ, ਪਰ ਅਗਰ ਨਹੀਂ ਹੋ ਰਹੀ ਨਾ, ਇਦਾਂ ਮੈਦਾਨ ਖਾਲੀ ਨਹੀਂ ਛੱਡਣਾ ਕੋਈ ਨਹੀਂ।
ਹਾਂ ਹੂੰ
ਦੇਖੋ, ਆਇਡੈਂਟੀਟੀ ਕ੍ਰਾਈਸਿਸ 'ਚ ਆ ਜਾਂਗੇ, ਪਹਿਚਾਨ ਦੇ ਸੰਕਟ 'ਚ ਆ ਜਾਂਗੇ।
ਹੂੰ
ਤੁਹਾਡੀ ਇੱਕ ਪਹਿਚਾਨ ਹੈ, ਉਹ ਕ੍ਰਾਈਸਿਸ 'ਚ ਆ ਜਾਣੀ ਹੈ ਵੀ ਤੁਸੀਂ ਅਗਰ ਐਸਸੀ ਜਾਂ ਦਲਿਤ ਜਾਂ ਦੱਬੇ ਕੁਚਲੇ ਜਾਂ ਤੁਹਾਡੇ ਤੇ ਜ਼ੁਲਮ ਨਹੀਂ ਹੋਏ, ਫਿਰ ਤੁਸੀਂ ਕੌਣ ਹੋ?
ਹੂੰ ਹੂੰ
ਇਹ ਆਇਡੈਂਟੀਟੀ ਕ੍ਰਾਈਸਿਸ ਤਾਂ ਸਭ ਤੋਂ ਬੁਰੀ ਹੈ। ਜਿਹੜਾ ਭਾਰਤ ਦਾ ਮਨੂਵਾਦ ਆ, ਉਹ ਉਹਨੇ ਸਾਨੂੰ ਆਇਡੈਂਟੀਟੀ ਕ੍ਰਾਈਸਿਸ ਦਾ ਲੈ ਕੇ ਆਂਦਾ।
ਹੂੰ
ਬੁੱਧ ਦਾ ਸਾਰਾ ਮਿਟਾ ਦਿੱਤਾ ਗਿਆ, ਅਸੀਂ ਅੱਜ ਭੁੱਲ ਹੀ ਗਏ ਬੁੱਧ ਵੀ ਕੋਈ ਸੀਗਾ।
ਹੂੰ
ਅਸ਼ੋਕ ਨਹੀਂ ਸੀ ਪਤਾ ਕਿਸੇ ਨੂੰ ਵੀ ਅਸ਼ੋਕ ਕੌਣ ਸੀਗਾ। ਇਹ ਤਾਂ ਅੰਗਰੇਜ਼ ਆਏ, ਖੁਦਾਈਆਂ ਖਦੂਈਆਂ ਹੋਈਆਂ, ਸਟੂਪ ਸਟਾਫਸ ਨਿਕਲੇ ਤਾਂ ਫਿਰ ਪਤਾ ਚੱਲੇ ਵੀ ਅਸ਼ੋਕ ਕੀ। ਉਹਨਾਂ ਨੇ ਆਇਡੈਂਟੀਟੀ ਮਿਟਾਈ ਨਾ ਸਾਡੀ, ਤੇ ਜਦੋਂ ਆਇਡੈਂਟੀਟੀ ਮਿਲੀ ਤੇ ਅਸੀਂ ਤਾਂ ਭਾਈ ਇੱਕ ਜਾਂ ਤਾਂ ਖੱਲਾ ਲਾਹਣ ਵਾਲਾ ਕੰਮ, ਜਾਂ ਤਾਂ ਗੋਹਾ ਕੂੜਾ, ਜਾਂ ਨਾਲੀਆਂ ਗਟਰ ਕੱਢਣ ਵਾਲਾ ਕੰਮ ਰਹਿ ਗਿਆ।
ਹੂੰ ਹੂੰ
ਇਹ ਤਾਂ ਅਸੀਂ ਭੁੱਲ ਹੀ ਗਏ ਨਾ ਕਦੀ ਅਸੀਂ ਦੇਸ਼ ਦਾ ਰਾਜੇ ਵੀ ਰਹੇ ਹਾਂ।
ਜੀ।
ਅਸੀਂ ਆਪਣੀ ਇਮੀਡੀਏਟ ਆਇਡੈਂਟੀਟੀ ਛੱਡ ਦਾਂਗੇ ਨਾ। ਦਲਿਤ ਸਾਡੀ ਇਮੀਡੀਏਟ ਆਇਡੈਂਟੀਟੀ ਹੈ, ਕਿਉਂਕਿ ਜੋ ਆਪਣਾ ਸੰਘਰਸ਼ ਹੈ ਉਹ ਇਹਨਾਂ ਅਟਰੋਸਿਟੀਜ਼ ਦੇ ਬੇਸ ਤੇ ਤਾਂ ਹੈ।
ਹੂੰ
ਜੇ ਅਸੀਂ ਇਹੀ ਭੁੱਲ ਜਾਂਗੇ ਵੀ ਸਾਡੇ ਤੇ ਅਟਰੋਸਿਟੀਜ਼ ਹੋਈਆਂ ਹੀ ਨਹੀਂ, ਤਾਂ ਇੱਕ ਅਜੀਬ ਜਿਹੀ ਆਇਡੈਂਟੀਟੀ ਕ੍ਰਾਈਸਿਸ ਚ ਆ ਜਾਂਗੇ। ਛੋਟਾ ਜਿਹਾ ਹਾਈਪੋਥੀਸਿਸ ਮੈਂ ਹੁਣ ਦੇਤਾ ਤੁਹਾਨੂੰ, ਹੁਣ ਲੈਟ let's see ਵੀ ਉਹਨਾਂ ਵੱਲੋਂ ਕੀ ਆਂਦਾ।
ਹੂੰ
ਦੇਖੋ ਮੰਥਨ ਕੀ ਕਰਦੇ ਆ ਸਾਡੇ।
ਅੱਛਾ ਗੁਗਲਾਨੀ ਸਾਹਿਬ, ਇਹ ਵੀ ਹੈਗਾ ਕਿ ਦਲਿਤ ਸ਼ਬਦ ਦੀ ਆਪਾਂ ਜਦੋਂ ਗੱਲ ਕਰਦੇ ਹੈਗੇ ਹਾਂ, ਦਲਿਤ ਸ਼ਬਦ ਆ ਜਿਹੜਾ ਇਸ ਦੇ ਮੁਕਾਬਲੇ ਹੈਗੇ ਬਹੁਤ ਸਾਰੇ ਲੋਕ ਕਹਿੰਦੇ ਹੈਗੇ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਧਰਮ ਵੀ ਆ,
ਹੂੰ ਕਈ ਧਰਮ ਹੈ।
ਠੀਕ ਹੈ ਜੀ, ਬਹੁਤ ਸਾਰੀ ਐਸਸੀ ਕਮਿਊਨਿਟੀ ਜਦੋਂ ਸਿੱਖ ਧਰਮ ਦੇ ਵਿੱਚ ਆਈ ਤਾਂ ਉਹ ਕਹਿੰਦੇ ਜੀ ਅਸੀਂ ਦਲਿਤ ਨਹੀਂ ਅਖਵਾਉਣਾ ਗਾ, ਰੰਗਰੇਟੇ ਆ ਸਾਡੇ ਲਈ, ਉਹ ਸ਼ਬਦ ਜ਼ਿਆਦਾ ਪ੍ਰਾਊਡ ਪ੍ਰਾਊਡਲੀ ਲੱਗਦਾ ਹੈਗਾ, ਠੀਕ ਹੈ ਜੀ।
ਹੂੰ ਹੂੰ ਹਾਂਜੀ, ਰੰਗਰੇਟ
ਜਾਂ ਫਿਰ ਬਹੁਤ ਸਾਰੇ ਲੋਕੀ ਕਹਿੰਦੇ ਜੀ ਐਸਸੀ ਸ਼ਬਦ ਜ਼ਿਆਦਾ ਅਗਾਂਹ ਵਧੂ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਇਹ ਸ਼ਬਦ ਆ ਜਿਹੜਾ ਵਰਤਿਆ ਹੈਗਾ। ਇਹਨਾਂ ਹਾਂਜੀ ਹਾਂਜੀ ਇਹਨਾਂ ਦੋਨਾਂ ਸ਼ਬਦਾਂ ਦੇ ਮੁਕਾਬਲੇ ਜਾਂ ਇਹਨਾਂ ਤਿੰਨਾਂ ਸ਼ਬਦਾਂ ਦੇ ਮੁਕਾਬਲੇ ਆ ਜਿਹੜਾ ਇਹ ਦਲਿਤ ਸ਼ਬਦ ਆ ਜਿਹੜਾ ਪ੍ਰੋਗਰੈਸਿਵ ਕਿਵੇਂ ਹੈਗਾ, ਅਗਾਂਹ ਵਧੂ ਕਿਵੇਂ ਹੈਗਾ?
ਅਨਟੱਚੇਬਲ ਵਰਤੇ ਉਹਨਾਂ ਨੇ, ਅਛੂਤ।
ਜਿਹੜਾ ਦਲਿਤ ਸ਼ਬਦ ਹੈ ਨਾ ਇਹ ਹਰ ਦੱਬੇ ਕੁਚਲੇ ਨੂੰ ਇੱਕੋ ਮਾਲਾ 'ਚ ਪਰੋ ਦਿੰਦਾ ਹੈ।
ਜੀ, ਹੂੰ।
ਚਾਹੇ ਤੁਸੀਂ ਮੁਸਲਮਾਨਾਂ ਦੇ, ਤੁਸੀਂ ਕਸ਼ਮੀਰ ਚਲੇ ਜਾਓ, ਕਸ਼ਮੀਰ 'ਚ ਤੁਸੀਂ ਇੱਕ ਉੱਥੇ ਸ਼ੇਖ ਕਮਿਊਨਿਟੀ ਹੈ, ਸ਼ੇਖ ਆਮ ਤੌਰ ਤੇ ਉੱਚੇ ਆ, ਪਰ ਕਸ਼ਮੀਰ ਦੇ ਵਿੱਚ ਜਿਹੜੀ ਸ਼ੇਖ ਕਮਿਊਨਿਟੀ ਹੈ ਉਹਦਾ ਸਪੈਸੀਫਿਕ ਕੰਮ ਹੈ ਝਾੜੂ ਦਾ।
ਹੂੰ। ਹੂੰ।
ਤਾਮਿਲਨਾਡੂ ਚਲੇ ਜਾਓ, ਉੱਥੇ ਇੱਕ ਕਮਿਊਨਿਟੀ ਉਹਨੂੰ ਬੋਆ ਜਾਂ ਬੂਆ ਕਹਿੰਦੇ ਆ, ਹਨਾ।
ਹੂੰ।
ਉਹ ਤਾਂ ਹਜੇ ਮਤਲਬ ਪੰਜਾਬ ਤਾਂ ਹਜੇ ਸ਼ੁਕਰ ਮਨਾਓ ਪੰਜਾਬ 'ਚ ਸਿੱਖ ਧਰਮ ਹੈਗਾ ਸੀ,
ਹੂੰ।
ਅਟਰੋਸਿਟੀਜ਼ ਇੱਥੇ ਵੀ ਬਹੁਤ ਹੈ, ਪਰ ਸ਼ੁਕਰ ਮਨਾਓ ਇੱਥੇ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਆ ਗਈ।
ਹੂੰ।
ਕਈ ਸਟੇਟਾਂ 'ਚ ਆਈ ਨਹੀਂ ਬਾਈ ਜੀ।
ਹਾਂ।
ਤੁਸੀਂ ਅਟਰੋਸਿਟੀਜ਼ ਦੇਖੋ, ਜਿਸੇ ਮੁੱਛਾਂ ਰੱਖਣ ਤੇ ਵੀ ਹੈ ਇਤਰਾਜ਼ ਹੋਵੇ, ਚਲੋ ਉਹ ਨਹੀਂ ਗਿਣਦੇ, ਤੇ ਨਹੀਂ ਗਿਣਦੇ ਆ, ਮਤਲਬ ਚਲੋ ਉਹ ਲੰਮਾ ਚਲੇ ਜਾਏਗਾ।
ਘੋੜੀ ਚੜ੍ਹਨ ਦੇ ਉੱਤੇ ਵੀ ਇਤਰਾਜ਼ ਹੈ ਜੀ। ਹੂੰ। ਹੂੰ।
ਤਾਮਿਲਨਾਡੂ 'ਚ ਕੋਈ ਹੋਰ ਨਾਮ ਹੈ।
ਹੂੰ।
ਮੁਸਲਮਾਨਾਂ 'ਚ ਤੁਹਾਨੂੰ ਮੈਂ ਦੱਸਤਾ ਕਿ ਹੈ ਸਾਡੇ ਲੋਕਾਂ ਨੂੰ ਕਹਿੰਦੇ ਆ। ਸਿੱਖਾਂ ਵਿੱਚ ਜ਼ਿਆਦਾ ਤੁਸੀਂ ਰੰਗਰੇਟਾ ਸ਼ਬਦ ਕਿਹਾ, ਗੱਲ ਇਹ ਨਹੀਂ ਵੀ ਤੁਸੀਂ ਆਪਦੇ ਆਪ ਨੂੰ ਕੀ ਸਮਝਦੇ ਹੋ।
ਹੂੰ।
ਮੈਂ ਤਾਂ ਆਪਦੇ ਆਪ ਨੂੰ ਬੜਾ ਭਾਈ ਮਾਨਵਤਾਵਾਦੀ ਸਮਝਦਾ, ਮੈਂ ਕਹਿੰਦਾ ਮੈਨੂੰ ਮਾਨਵ ਕਹੋ।
ਹੂੰ।
ਜਾਤੀ ਉਹ ਨਹੀਂ ਜੋ ਮੈਂ ਆਪਦੇ ਆਪ ਨੂੰ ਦਿੰਦਾ, ਜਾਤੀ ਉਹ ਹੈ ਜੋ ਬਾਕੀ ਮੈਨੂੰ ਕੀ ਸਮਝਦੇ ਆ।
ਹੂੰ।
ਇਹ ਇਹ ਬੜਾ ਮੈਂ ਲੋਕ ਤੁਸੀਂ ਆਪਦੇ ਨਾਂ ਦਲਿਤ ਸਮਝੋ, ਮੈਂ ਕਿਹਾ ਜੀ ਮੈਂ ਨਹੀਂ ਸਮਝਦਾ, ਮੈਂ ਤਾਂ ਆਪਦੇ ਨੂੰ ਡਾਕਟਰ ਸਮਝਦਾ।
ਦੂਜਿਆਂ ਦਾ ਨਜ਼ਰੀਆ ਕੀ ਹੈ ਤੁਹਾਡੇ ਪ੍ਰਤੀ? ਹੂੰ। ਹੂੰ।
ਪ੍ਰੋਬਲਮ ਇਹ ਹੈ ਵੀ ਮੈਨੂੰ ਦੂਜੇ ਸਮਝਦੇ ਆ।
<laughs> ਜੀ।
ਨਹੀਂ ਗੱਲ ਸਮਝ ਆਈ? ਮੈਂ ਤਾਂ ਕਹਿ ਦੇਣਾ ਜੀ ਮੈਂ ਦਲਿਤ ਨਹੀਂ ਹੈਗਾ, ਵੀ ਮੈਂ ਮਜ਼ਹਬੀ ਸਿੱਖ ਨਹੀਂ ਹੈਗਾ, ਮੈਂ ਵਾਲਮੀਕੀ ਨਹੀਂ ਹੈਗਾ, ਮੈਂ ਚਮਾਰ ਨਹੀਂ ਹੈਗਾ ਜੀ, ਮੈਂ ਬੋਆ ਨਹੀਂ ਹੈਗਾ ਜੀ, ਮੈਂ ਮੈਂ ਤਾਂ ਜੀ ਮਾਨਵ ਹੈ, ਮੈਂ ਤਾਂ ਜੀ ਬੌੱਧ ਹੈ।
ਜੀ। ਹੂੰ। ਹੂੰ।
ਪਰ ਪ੍ਰੋਬਲਮ ਇਹ ਹੈ, ਬੰਦ ਤਾਂ ਨਹੀਂ ਹੋ ਗਿਆ ਤੁਹਾਡਾ, ਵੀ ਮੇਰੇ ਸਮਝਣ ਨਾਲ ਕੁਝ ਨਹੀਂ ਹੋ ਰਿਹਾ।
ਨਹੀਂ ਜੀ, ਨਹੀਂ।
ਗੱਲ ਹੈ ਵੀ ਜਿਹੜਾ ਬਾਕੀ ਦਾ ਸਮਾਜ ਆ ਉਹ ਤੁਹਾਨੂੰ ਕਿਸ ਕ੍ਰਾਈਟੇਰੀਆ 'ਚ ਰੱਖ ਰਿਹਾ।
ਹੂੰ।
ਸਾਡੀ ਲੜਾਈ ਆਤਮ ਸਮਤਾ ਦੀ ਹੈ, ਮਤਲਬ ਸਾਡੀ ਲੜਾਈ ਆਪਣੇ ਮਾਨ ਸਤਿਕਾਰ ਦੀ ਹੈ।
ਹੂੰ।
ਵੀ ਅਸੀਂ ਤਾਂ ਆਪਦੇ ਆਪ ਨੂੰ ਮਾਨ ਸਤਿਕਾਰ ਦਿੰਨੇ ਆ, ਪਰ ਜਿੰਨਾ ਅਸੀਂ ਤੁਹਾਨੂੰ ਦਿੰਨੇ ਆ ਅਸੀਂ ਬਦਲੇ 'ਚ ਓਨਾ ਵਾਪਸ ਚਾਹੁੰਦੇ ਆ।
ਹੂੰ।
ਠੀਕ ਹੈ? ਅਗਰ ਨਹੀਂ, ਅਗਰ ਤੁਸੀਂ ਐਟਰੋਸਿਟੀ ਕੋਈ ਬੰਦਾ ਆਪ ਨਹੀਂ ਕਰਦਾ ਆਪਦੇ ਉੱਤੇ, ਮੰਨ ਲਓ ਮੈਂ ਆ, ਐਟਰੋਸਿਟੀ ਮਤਲਬ ਜ਼ੁਲਮ ਯਾਨੀ ਜਾਤੀਵਾਦ, ਸੌਰੀ ਮੈਂ ਉਹ ਸ਼ਬਦ ਅੰਗਰੇਜ਼ੀ ਜ਼ਿਆਦਾ ਬੋਲ ਗਿਆ, ਜਿਹੜਾ ਜਾਤੀਵਾਦ ਉਹ ਮੈਂ ਆਪਦੇ ਆਪ ਤੇ ਥੋੜ੍ਹਾ ਕਰ ਲੂੰਗਾ, ਉਹ ਤਾਂ ਸਾਹਮਣੇ ਵਾਲਾ ਬੰਦਾ ਕਰੂਗਾ ਨਾ।
ਹੂੰ। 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 ਹੂੰ।
ਪ੍ਰੋਬਲਮ ਇਹ ਨਹੀਂ ਵੀ ਮੈਂ ਆਪਦੇ ਆਪ ਨੂੰ ਕੀ ਸਮਝਦਾ, ਪ੍ਰੋਬਲਮ ਹੈ ਬਾਕੀ ਮੈਨੂੰ ਕੀ ਕਹਿ ਰਹੇ ਆ।
ਹੂੰ।
ਮੈਂ ਤਾਂ ਆਪਦੇ ਨੂੰ ਬਹੁਤ ਕੁਝ ਕਹਿਣਾ ਵੀ ਮੇਰੇ ਵਰਗਾ ਤਾਂ ਫੰਨੇ ਖਾਂ ਕੋਈ ਨਹੀਂ, ਚਲੋ ਐਜ਼ ਏ ਗੱਲ ਕਰਦੇ ਹਾਂ ਐਗਜ਼ਾਮਪਲ ਤੌਰ ਤੇ, ਪਰ ਪ੍ਰੋਬਲਮ ਇਹ ਹੈ ਵੀ ਬਾਕੀ ਤਾਂ ਮੈਨੂੰ ਐਂ ਕਹਿੰਦੇ ਵੀ ਆ ਉਹਨਾਂ ਦਾ ਜਮਾਂਦਾਰਾਂ ਦਾ ਮੁੰਡਾ ਹੈ।
ਹੂੰ। ਹੂੰ। ਹੂੰ।
ਹਾਲਾਂਕਿ ਮੇਰੇ ਫਾਦਰ ਵੀ ਨਹੀਂ ਸੀਗੇ, ਹੈਨਾ ਹਨਾ ਮੇਰੇ ਫਾਦਰ ਉੱਨੀ ਸੌ ਇਕੱਤੀ ਚ ਮੈਡੀਕਲ ਪ੍ਰੈਪ ਸੀ, ਮੇਰੇ mother father Patiala medical college ਦੇ ਪੜ੍ਹੇ, ਮੇਰੇ ਮਦਰ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਪੜ੍ਹੇ।
ਜੀ।
ਇਹ ਤਾਂ ਉਹ ਜ਼ਮਾਨਾ ਸੀ ਉੱਨੀ ਸੌ ਇਕਹੱਤਰ ਜਦੋਂ ਪੰਜਵੀਂ ਪਾਸ ਨੂੰ ਜੱਫੀ ਪਾ ਲੈਂਦੀ ਸਰਕਾਰੀ ਨੌਕਰੀ ਆ ਕੇ, ਪਰ ਫਿਰ ਵੀ ਮੈਂ ਜਮਾਂਦਾਰਾਂ ਦਾ ਮੁੰਡਾ।
ਜੀ।
ਇਹ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿ ਰਹੇ।
ਜਾਤੀ ਉਹ ਨਹੀਂ ਹੁੰਦੀ ਜੋ ਤੁਸੀਂ ਆਪਦੇ ਆਪ ਨੂੰ ਕਹਿੰਦੇ, ਜੋ ਲੋਕ ਤੁਹਾਨੂੰ ਕਹਿੰਦੇ। ਹੁਣ ਦਲਿਤ ਸ਼ਬਦ ਹੈ ਨਾ, ਇਹ ਤਾਮਿਲਨਾਡੂ ਤੋਂ ਲੈ ਕੇ ਕਸ਼ਮੀਰ ਤੱਕ ਉਹ ਹਰ ਇੱਕ ਬੰਦੇ ਨੂੰ ਜਿਹਦੇ ਤੇ ਜ਼ੁਲਮ ਹੋਇਆ, ਚਾਹੇ ਉਹ ਨਾਰੀ ਹੈ,
ਹੂੰ
ਨਾਰੀ ਤੇ ਘੱਟ ਜ਼ੁਲਮ ਹੋਇਆ, ਚਾਹੇ ਉਹ ਔਰਤ ਹੈ, ਉਹਨੂੰ ਇੱਕੋ ਮਾਲਾ 'ਚ ਪਰੋ ਦਿੰਦਾ ਹੈ ਅੰਬੇਦਕਰਵਾਦ ਦੀ।
ਜੀ ਜੀ, ਕਿਤੇ ਨਾ ਕਿਤੇ ਸਾਰੀਆਂ ਕਮਿਊਨਿਟੀਆਂ ਨੂੰ ਸੰਘਰਸ਼ ਕਰਨ ਦੇ ਲਈ ਵੀ ਇਹ ਪ੍ਰੇਰਿਤ ਕਰਦਾ।
ਸਰ ਮੈਨੂੰ ਦੱਸਣਾ ਨਹੀਂ ਪੈਂਦਾ ਵੀ ਮੈਂ ਆ ਆਇਆ, ਤੁਸੀਂ ਮਜ਼੍ਹਬੀ ਹੋ, ਚਮਾਰ ਆ, ਮੈਂ ਆ ਆਇਆ ਜੀ। ਦੇਖੋ, ਮੈਂ ਵਰਡ ਯੂਜ਼ ਕਰ ਰਿਹਾ, ਵੈਸੇ ਜਾਬਤਾ ਲੱਗਿਆ ਮੈਂ ਵਰਡ ਯੂਜ਼ ਕਰਨ ਤੇ ਮਨਾਹੀ ਹੈ, ਪਰ ਐਸੀ ਕੀ ਤੈਸੀ ਜਦੋਂ ਅੰਬੇਦਕਰਵਾਦੀ ਆ ਗਿਆ ਤੇ ਗੱਲ ਤਾਂ ਕਲੀਅਰ ਹੋਏ ਨਾ।
ਹੂੰ
ਦਲਿਤ ਸ਼ਬਦ ਤੁਹਾਨੂੰ ਇੱਕੋ ਸੂਤਰ 'ਚ ਪਰੋ ਦਿੰਦਾ ਤੇ ਕਾਫੀ ਸਮੇਂ ਤੋਂ ਹੁਣ ਜਦੋਂ ਮੂਵਮੈਂਟ ਇੰਨੀ ਭਖ ਗਈ ਹੈ ਤਾਂ ਉਹ ਜਿਹੜਾ ਸੂਤਰ ਹੈ ਉਹਨੂੰ ਤੋੜਨਾ ਤੁਹਾਡੇ ਲਈ ਹੁਣ ਨੁਕਸਾਨਦੇਹ ਹੈ, ਖਤਰੇ ਤੋਂ ਖਾਲੀ ਨਹੀਂ।
ਹੂੰ
ਕਿਤੇ ਇਹ ਤਾਂ ਨਹੀਂ ਵੀ ਇਹਨੂੰ ਤੋੜਨ ਲਈ ਜਿਹੜੀ ਸਾਡੀਆਂ ਵਿਰੋਧੀ ਤਾਕਤਾਂ ਉਹੀ ਜ਼ੋਰ ਲਾ ਰਹੀਆਂ ਵੀ ਇਹ ਦਲਿਤ ਸ਼ਬਦ ਨਾਲ ਬੜੇ ਇਕੱਠੇ ਹੁੰਦੇ ਪਏ ਆ।
ਹੂੰ
ਦਲਿਤ ਸ਼ਬਦ ਤੇ ਇੱਕ ਗੰਦ ਚੱਕਣ ਵਾਲਾ ਵੀ ਇਕੱਠਾ ਹੋ ਜਾਂਦਾ ਹੈ, ਤੇ ਹੱਡਾ ਰੋੜੀ ਤੋਂ ਖੱਲ ਲਾਉਣ ਵਾਲਾ ਵੀ ਇਕੱਠਾ ਹੋ ਜਾਂਦਾ ਹੈ, ਆ ਜੁੱਤੀ ਗੰਢਣ ਵਾਲਾ ਵੀ ਇਕੱਠਾ ਹੋ ਜਾਂਦਾ ਹੈ, ਤੇ ਕੱਪੜੇ ਬੁਣਨ ਵਾਲਾ ਵੀ ਇਕੱਠਾ ਹੋ ਜਾਂਦਾ ਹੈ, ਇਹ ਕੁਰਸੀ ਲੱਕੜ ਨਾਲ ਕੁਰਸੀ ਬਣਾਉਣ ਵਾਲਾ ਵੀ ਇਕੱਠਾ ਹੋ ਜਾਂਦਾ ਹੈ, ਇਹ ਉਹ ਸੋਨੇ ਦਾ ਕੰਮ ਕਰਨ ਵਾਲਾ ਵੀ ਇਕੱਠਾ ਹੋ ਜਾਂਦਾ ਹੈ, ਤੇ ਔਰਤ ਵੀ ਇਕੱਠੀ ਹੋ ਜਾਂਦੀ ਹੈ। ਦੱਬੀ ਕੁਚਲੀ ਦਲਿਤ ਯਾਨੀ ਕਿਤੇ ਇਹ ਤਾਂ ਨਹੀਂ ਵੀ ਇਹ ਦਲਿਤ ਸ਼ਬਦ ਨਾਲ ਸਾਰੇ ਇਕੱਠੇ ਹੋ ਜਾਂਦੇ, ਪਰ ਪਹਿਲਾਂ ਇਹਨੂੰ ਹੀ ਤੋੜੋ। ਨਹੀਂ, ਦੇਖੋ, ਤੁਸੀਂ ਆਪਦੇ ਜਿਹੜਾ ਸੋਚ ਦਾ ਆਯਾਮ ਹੈ ਉਹ ਸਾਰੇ ਪਾਸੇ ਖੋਲ ਕੇ ਰੱਖਣਾ ਹੈ, ਜੰਗ ਛੋਟੀ ਥੋੜ੍ਹਾ ਹੈ।
ਜੀ।
ਹੁਣ ਜੇ ਦਲਿਤ ਤੇ ਸਾਰੇ ਇਕੱਠੇ ਹੋ ਰਹੇ ਆ ਫਿਰ ਕੋਈ ਨਹੀਂ, ਕੋਈ ਨਹੀਂ, ਇਸ ਇਹੀ ਸ਼ਬਦ ਸਹੀ ਹਨਾ।
ਜੀ
ਫਿਰ ਇੱਕ ਨਵਾਂ ਸ਼ਬਦ ਲੈ ਕੇ ਆਣਾ, ਇੱਕ ਫਿਰ ਉਹਦੇ ਤੇ ਉਸ ਨੂੰ ਕਹਿਣਾ। ਹਾਂ, ਦਲਿਤ ਸ਼ਬਦ ਨਾਲ ਉਹ ਸ਼ਬਦ ਐਡ ਜ਼ਰੂਰ ਕੀਤੇ ਜਾ ਸਕਦੇ ਆ।
ਹੂੰ
ਮੂਲ ਨਿਵਾਸੀ ਐਡ ਕੀਤਾ ਜਾ ਸਕਦਾ, ਅਸੀਂ ਹੈਗੇ ਮੂਲ ਨਿਵਾਸੀ।
ਹੂੰ ਜੀ
ਆਦਿਵਾਸੀ ਐਡ ਕੀਤਾ ਜਾ ਸਕਦਾ, ਐਡ ਕਹਿ ਰਿਹਾ, ਉਹਨੂੰ ਜੋੜਿਆ ਜਾ ਸਕਦਾ।
ਹੂੰ ਹੂੰ
ਦਲਿਤ ਨੂੰ ਹਟਾ ਕੇ ਉਹ ਤੇ ਥੋਪਿਆ ਨਹੀਂ ਜਾ ਸਕਦਾ।
ਹਟਾ ਕੇ ਨਹੀਂ, ਉਹਦੀ ਥਾਂ ਤੇ ਨਹੀਂ। ਜੀ
ਥੋਪੋਗੇ ਤਾਂ ਸਾਰੀ ਮੂਵਮੈਂਟ ਜੋ ਚੱਲਦੀ ਆ ਰਹੀ ਹੈ ਫੂਲੇ ਸਾਹਿਬ ਦੀ, ਦੇਖੋ ਡੇਢ ਦੋ ਸੌ ਸਾਲ ਹੋ ਗਏ, ਉਹ ਉਹ ਬਰਬਾਦ ਹੋ ਜਾਣੀ ਹੈ। ਹੋ ਸ ਇਹ ਮੇਰਾ ਵਿਚਾਰ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਕੋਈ ਇੰਨਾ ਵੱਡਾ ਤਰਕ ਦੇਵੇ ਵੀ ਇਹ ਮੈਂ ਆਪਦਾ ਪਰਸਨਲ ਵਿਚਾਰ ਦੱਸ ਰਿਹਾ, ਤੇ ਮੈਂ ਇਹ ਨਹੀਂ ਕਿਹਾ ਵੀ ਤੁਸੀਂ ਮੇਰੇ ਵਿਚਾਰ ਨੂੰ ਹੀ ਮੰਨੋ, ਤੁਸੀਂ ਹੋਰ ਵਿਚਾਰ ਦਿਓ, ਫਿਰ ਮੈਂ ਹੋ ਸਕਦਾ ਜੇ ਅੱਛਾ ਹੋਇਆ ਤਾਂ ਮੈਂ ਰਿਵੀਜ਼ਨ ਕਰੂੰਗਾ, ਮੈਂ ਮੰਨ ਲੂੰਗਾ, ਜੇ ਮੈਂ ਗਲਤ ਹੋਇਆ।
ਹੂੰ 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 ਜੀ।
ਇਹ ਮੇਰਾ ਵਿਚਾਰ ਹੈ। ਸੋ ਜਿਹੜਾ ਇੱਕ ਸੂਤਰ ਚੱਲਦਾ ਰਿਹਾ ਉਹਨੂੰ ਨਾ ਤੋੜਿਆ ਜਾਏ।